ਕਹਿੰਦਾ ਮੈਂ
ਉਹ ਤੇ ਕਰ ਲਈ ਸਾਰਾ ਉਹਨੂੰ ਉਹ ਪੁਲਿਸ ਕਰਨੇ ਆ।
ਇੱਕ ਮਿੰਟ ਖਲੋ।
ਆ ਗਿਆ।
2 ਮਿੰਟ, ਮੈਂ ਉੱਥੇ ਆਇਆ, ਉੱਥੇ ਰੋਕਣਾ।
ਹੈਂ? ਤੇ ਕੀ ਗੱਲਬਾਤ ਹੋਈ? ਪਤਾ ਲੱਗਾ ਕਿ ਤੁਹਾਡੇ ਘਰ ਛੱਤ ਡਿੱਗ ਪਈ, ਕੋਈ ਪੰਜ ਜੀਆਂ ਡੈਥ ਹੋਈ। ਕਿਸ ਤਰ੍ਹਾਂ ਕਿੱਦਾਂ ਵਾਪਰੀ ਘਟਨਾ ਹੈ?
ਪਤਾ ਨਹੀਂ ਲੱਗਾ ਜੀ ਰਾਤ ਕਿਹੜੇ ਵੇਲੇ ਡਿੱਗੀ ਹੈਗੀ, ਅਸੀਂ ਤੇ ਦਿਨੇ ਆ ਕੇ ਵੇਖਿਆ।
ਹਾਂਜੀ, ਤੇ ਕੌਣ ਸੀ ਘਰ ਘਰ ਚ?
ਪੰਜ ਦੇ ਪੰਜ ਪਰਿਵਾਰ ਦੇ ਮੈਂਬਰ ਸਾਰੇ ਹੀ।
ਤੁਹਾਡੇ ਭਰਾ ਸੀ? ਕੌਣ ਕੌਣ ਮੈਂਬਰ ਦੱਸੋ?
ਭਰਾ ਸੀ ਮੇਰਾ।
ਕੀ ਨਾਂ ਸੀ ਉਹਨਾਂ ਦਾ?
ਗੁਰਵਿੰਦਰ ਸਿੰਘ।
ਤੇ ਉਹਨਾਂ ਦੀ ਪਤਨੀ ਸੀ?
ਪਤਨੀ ਵੀ ਨਾਲ ਤੇ ਤਿੰਨ ਬੱਚੇ।
ਅੱਛਾ ਜੀ, ਤੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਛੱਤ ਡਿੱਗੀ ਆ, ਹਾਦਸਾ ਵਾਪਰਿਆ, ਹਸਪਤਾਲ ਸਾਰੇ ਇਕੱਠੇ ਆਪਾਂ?
ਇਧਰਲੇ ਪਾਸੇ ਉਹ ਅਲੱਗ ਸਾਈਡ ਤੇ ਰਹਿੰਦੇ ਸੀਗੇ।
ਅੱਛਾ ਜੀ।
ਉਧਰਲੇ ਪਾਸਿਓਂ ਫੋਨ ਗਿਆ ਛੋਟੇ ਭਰਾ ਦੇ ਘਰ ਦੀ ਦਾ।
ਹੂੰ ਹੂੰ
ਅਵਤਾਰ ਸਿੰਘ।
ਭਾਜੀ, ਕਿਵੇਂ ਵਾਪਰੀ ਘਟਨਾ ਸਾਰੀ? ਪਤਾ ਲੱਗਾ ਪੰਜ ਦੀ ਡੈਥ ਹੋ ਗਈ ਪਰਿਵਾਰ।
ਪਤਾ ਨਹੀਂ ਜੀ ਲੱਗਿਆ।
ਬੱਚੇ ਛੋਟੇ ਸੀਗੇ?
ਬੱਚੇ ਨਹੀਂ, ਗੱਭਰੂ ਸੀ, 17 18 18 ਸਾਲ ਦੇ ਆ।
ਜਵਾਨ। ਅੱਛਾ ਜੀ, ਤੇ ਕਿੰਨੇ ਕਿੰਨੇ ਕਿੰਨਾ ਕਿੰਨਾ ਡੈਥ ਹੋਈ, ਦੱਸੋਗੇ ਨਾਮ ਸਾਰੇ ਇਕੱਲੇ ਦੇ?
ਤਿੰਨੇ ਬੱਚੇ। ਹਾਂਜੀ।
ਕਿੰਨਾ ਕਿੰਨਾ ਡੈਥ ਹੋਈ ਬੰਦੇ ਦੀ? ਮਤਲਬ ਕਿ ਜਿਹਨ ਡੈਥ ਹੋਈ ਹੈ, ਨਾਮ ਕਿੰਨਾ ਦੇ?
ਗੁਰਵਿੰਦਰ ਸਿੰਘ।
ਹਾਂਜੀ।
ਅਮਰਜੀਤ ਕੌਰ। ਤੇ ਕੁੜੀ ਦਾ ਨਾਂ ਏਕੂ ਆ। ਵੱਡੇ ਮੁੰਡੇ ਦਾ ਨਾਂ ਗਰਲਾਲ ਆ।
ਇੱਕ ਮਿੰਟ, ਕੀ ਨਾਂ ਭਾਜੀ ਆਪਣਾ?
ਉਹਦੇ ਬਾਅਦ ਦੇ ਵਿੱਚ ਪਤਾ ਲੱਗਾ ਵਾ। ਮੇਰਾ ਨਾਮ ਗੁਰਮੀਤ ਸਿੰਘ ਹੈ, ਪੰਡੋਰੀ ਗੋਲੇ ਤੋਂ।
ਸਰ, ਕਿਹੜੇ ਪਿੰਡ ਤੋਂ? ਇਹ ਕਿਸ ਤਰ੍ਹਾਂ ਸੇ ਵਾਪਰੀ ਘਟਨਾ? ਲੱਗਾ ਪੰਜ ਦੀਆਂ ਡੈਥ ਹੋ ਗਈ ਹੈ ਪਰਿਵਾਰ ਦੀਆਂ।
ਇਹ ਸਰ ਜੀ ਸਵੇਰੇ ਤਕਰੀਬਨ 5:30 4 ਵਜੇ ਦੇ ਕਰੀਬ ਇਹਨਾਂ ਦੇ ਛੱਤ ਡਿੱਗੀ ਆ, ਠੀਕ ਹੈ ਜੀ। ਔਰ ਇਹਨਾਂ ਪਰਿਵਾਰ ਨੂੰ ਤੇ ਪਤਾ ਹੀ ਨਹੀਂ ਲੱਗਾ, ਸਾਰੇ ਪਿੰਡ ਨੇ ਰਲ ਕੇ ਛੱਤ ਦੇ ਥੱਲਿਓਂ ਪਰਿਵਾਰ ਨੂੰ ਕੱਢਿਆ ਵਾ। ਠੀਕ ਹੈ ਜੀ। ਔਰ ਪਰਿਵਾਰ ਨੂੰ ਕੱਢਣ ਤੋਂ ਬਾਅਦ ਹੀ ਸਿਟੀ ਹਸਪਤਾਲ ਲੈ ਕੇ ਗਏ, ਉਸ ਤੋਂ ਬਾਅਦ ਇੱਧਰ ਲੈ ਕੇ ਆਏ ਆ। ਇਹਨਾਂ ਨੇ ਬਿਲਕੁਲ ਡੈਥ ਹੋ ਗਈ।
ਕੌਣ ਕੌਣ ਜੀ ਪਰਿਵਾਰ ਵਿੱਚ ਜਿਹਨਾਂ ਡੈਥ ਹੋਈ ਹੈ?
ਪੰਜ ਪਰਿਵਾਰ ਦੇ ਮੈਂਬਰ ਸੀ ਜੀ।
ਕੌਣ ਕੌਣ ਜੀ? ਲੜਕੀ, ਲੜਕਾ ਭਰਾਵਾ?
ਦੋ ਬੇਟੇ ਸੀ, ਇੱਕ ਬੇਟੀ ਸੀ, ਦੋਨੋਂ ਜੀ ਆ।
ਕੋਈ ਇਨਸੀਡੈਂਟ ਹੋਇਆ ਵਾ, ਇਹ ਕੀ ਮਾਮਲਾ ਹੋਇਆ ਸਰ ਸਾਰਾ?
ਮੈਂ SHO ਸਦਰ ਤਰਨ ਤਾਰਨ।
ਹਾਂਜੀ ਹਾਂਜੀ।
ਇਹ ਇੱਕ ਸਾਡੇ ਮੇਰੇ ਏਰੀਏ ਦੇ ਵਿੱਚ ਪੰਡੋਰੀ ਗੋਲਾ ਸਿੰਘ ਪਿੰਡ ਪੈਂਦਾ। ਇੱਥੋਂ ਦਾ ਗੋਇੰਦਰ ਸਿੰਘ ਜਿਹੜਾ ਇੱਕ ਵਿਅਕਤੀ ਸੀ, ਉਹਦੀ ਇੱਕ ਮਿਸਿਸ ਸੀ ਤੇ ਉਹਦੇ ਤਿੰਨ ਬੱਚੇ ਸੀ, ਦੋ ਲੜਕੀਆਂ, ਦੋ ਲੜਕੇ ਆ ਤੇ ਇੱਕ ਲੜਕੀ ਹੈ ਜੀ। ਇਹਨਾਂ ਦੇ ਘਰ ਦੇ ਵਿੱਚ ਨਾ ਜੀ ਇੱਕ ਮਕਾਨ ਬਣਿਆ ਹੋਇਆ ਸੀ। ਮਕਾਨ ਦੇ ਜਿਹੜੇ ਇੱਕ ਬੰਨੇ ਗਾਡਰ ਜਿਹੜੇ ਸੀ ਅਗਲੀ ਕੰਧ ਤੇ ਰੱਖੇ ਹੋਏ ਸੀ, ਜਿਹੜੇ ਪਿਛਲੇ ਬੰਨੇ ਜਿਹੜੀ ਇਹਦੀ ਕੰਧ ਸੀ ਉਹਦੇ ਤੇ ਇੱਕ ਲੰਮਾ ਗਾਡਰ ਰੱਖ ਕੇ ਤੇ ਉਹਦੇ ਉੱਤੇ ਰੱਖੇ ਸੀ, ਪਰ ਜਿਹੜਾ ਲੰਮਾ ਗਾਡਰ ਤੇ ਜਿਹੜੀ ਸੱਟ ਕਰਕੇ ਉਹ ਜਿਹੜਾ ਛੱਤ ਜਿਹੜੀ ਡਿੱਗ ਪਈ ਹੈ, ਜਿਸ ਕਾਰਨ ਛੱਤ ਡਿੱਗਣ ਦੇ ਨਾਲ ਜਿਹੜੇ ਆ ਗੋਇੰਦਰ ਸਿੰਘ ਤੇ ਇਹਦੀ ਮਿਸਿਜ ਤੇ ਇਹਦੇ ਦੋ ਲੜਕੇ ਤੇ ਇੱਕ ਲੜਕੀ, ਇਹਨਾਂ ਦੀ ਜਿਹੜੀ ਮੌਤ ਹੋ ਚੁੱਕੀ ਹੈ। ਤੇ ਇਹਨਾਂ ਨੂੰ ਅਸੀਂ ਇੱਥੇ ਹਸਪੀਟਲ ਲਿਆਂਦਾ ਸੀ। ਇਹਦੇ ਡਾਕਟਰ ਸਾਹਿਬ ਨੇ ਇਹਨਾਂ ਨੂੰ ਡੈੱਡ ਘੋਸ਼ਿਤ ਕੀਤਾ ਹੂੰ। ਉਹਨਾਂ ਨੇ ਤੇ ਵਾਰਸਾਂ ਨੇ ਜਿਹੜੀ ਹੈ ਇਹਨਾਂ ਦੇ ਡੈੱਡ ਬੋਡੀ ਇਹਨਾਂ ਨੇ ਕਰ ਦਿੱਤੀ ਹੈ ਵੀ ਕਾਰਵਾਈ ਹੁਣ ਦੇਖਦੇ ਹਾਂ, ਜੇ ਕੋਈ ਇਹ ਕਾਰਵਾਈ ਕਰਾਉਣਾ ਚਾਹੁੰਦੇ ਤੇ ਅਸੀਂ ਬਣਦੀ ਲੋੜ ਅਨੁਸਾਰ ਕਾਰਵਾਈ ਕਰਾਂਗੇ। ਤੇ ਇਹਦੇ ਜਿਹੜੇ ਬੱਚੇ ਆ ਜਿਹੜੀ ਉਹਨਾਂ ਦੀ ਜਿਹੜੀ ਉਮਰ ਹੈ 17 ਤੋਂ ਲੈ ਕੇ 22 ਸਾਲ ਦੇ ਵਿੱਚ ਨੇ ਤੇ ਜਿਹੜੇ ਦੋਨੋਂ ਮੀਆਂ ਬੀਬੀ ਆ, ਇਹਨਾਂ ਦੀ 45 ਸਾਲ ਦੇ ਕਰੀਬ ਇਹਨਾਂ ਦੀ ਏਜ, ਐਸਸੀ ਕਾਸਟ ਨੂੰ ਬਿਲੋਂਗ ਕਰਦੇ ਆ ਜੀ।
ਸਰ, ਇਹ ਟੋਟਲ ਪੰਜ ਮੌਤਾਂ ਹੋਈਆਂ?
ਟੋਟਲ ਪੰਜ ਮੌਤਾਂ ਹੋ ਗਈਆਂ।
ਸਮਾਂ ਕਿੰਨੇ ਕੁ ਵਜੇ ਦਾ ਸੀਗਾ?
ਸਮਾਂ ਸਾਨੂੰ ਹੁਣ ਤਕਰੀਬਨ ਇਨਫੋਰਮੇਸ਼ਨ ਮਿਲੀ ਹੈ, ਅਸੀਂ ਵੀ ਹੁਣ ਮੈਂ ਮੌਕੇ ਤੋਂ ਜਾ ਕੇ ਆਇਆ, ਹੁਣ ਮੈਂ ਹਸਪੀਟਲ ਆ ਗਿਆ।
ਠੀਕ ਹੈ।
ਬਾਕੀ ਦੇਖਦੇ ਆ ਇਹ ਕੀ ਆਪਣਾ ਸਟੇਟਮੈਂਟ ਵਗੈਰਾ ਲਿਖਾਉਂਦੇ ਆ, ਉਹਨਾਂ ਦੇ ਮੁਤਾਬਕ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਠੀਕ ਹੈ।
ਓਕੇ ਸਰ।
ਠੀਕ ਹੈ ਜੀ।